ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹੈ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ ਦਾ ਨਾਮ ਹੈ ਗੁਰਦੁਆਰਾ ਭਜਨਗੜ੍ਹ ਸਾਹਿਬ। ਆਪ ਸਥਾਨ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਜੋ ਸੰਗਰੂਰ ਦੇ ਵਿੱਚ ਹੈ, ਕਿਉਂਕਿ ਸਭ ਤੋਂ ਪਹਿਲਾਂ ਫੌਜ ਦੀ ਨੌਕਰੀ ਛੱਡ ਕੇ ਸੰਤ ਅਤਰ ਸਿੰਘ ਜੀ ਜਿਹੜਾ ਕਿ ਇੱਥੇ ਇਸ ਸਥਾਨ 'ਤੇ ਪਹੁੰਚੇ ਸਨ। ਇਹ ਸਥਾਨ ਮਹਾਰਾਜਾ ਰਣਜੀਤ ਸਿੰਘ ਨੇ ਛੱਡਿਆ ਹੋਇਆ ਸੀ। ਆਹ ਪੁਰਾਣੀ ਬਿਲਡਿੰਗ ਹੈ ਜੀ, ਅਜੇ ਵੀ ਕਾਇਮ ਰੱਖਿਆ ਹੋਇਆ ਇਤਿਹਾਸ ਨੇ ਤੇ ਬਹੁਤ ਥਾਂ 'ਤੇ ਜਿਹੜਾ ਇਹ ਸੰਤਾਂ ਨੇ ਇਮਾਰਤਾਂ ਤੋੜ ਦਿੱਤੀਆਂ ਗਈਆਂ, ਪਰ ਇਹ ਪੁਰਾਣੀ ਬਿਲਡਿੰਗ ਜਿਹੜੀ ਰੱਖੀ ਹੋਈ ਆ। ਸੋ ਇਸ ਤਰ੍ਹਾਂ ਚਾਹੀਦਾ ਕਿ ਇਤਿਹਾਸ ਸਾਂਭਿਆ ਰਹੇ, ਇਹਨੂੰ ਤੋੜਿਆ ਨਾ ਜਾਵੇ। ਹਾਂ, ਜੇ ਨਿਊ ਕਰਨਾ ਹੈ ਤਾਂ ਲਾਗੇ ਜਗ੍ਹਾ ਲੈ ਕੇ ਵੱਖਰਾ ਜਿਹੜਾ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਬਣਾਤਾ ਨਾ, ਇਸ ਤਰ੍ਹਾਂ ਬਣਾ ਦਿੱਤਾ ਜਾਵੇ। ਸੋ ਇਹ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੂੰ ਵੀ ਜਿਹੜਾ ਮਿਟਾਉਣਾ ਨਹੀਂ ਚਾਹੀਦਾ ਸੀ। ਸੋ ਜਿਹੜੀਆਂ ਹੈਗੀਆਂ ਉਹਨਾਂ ਨੂੰ ਸਾਂਭਿਆ ਜਾਵੇ, ਜਿਵੇਂ ਇਹ ਸੰਤਾਂ ਦੀ ਜਗ੍ਹਾ ਨੂੰ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਹੈ। ਸੋ ਕਹਿੰਦੇ ਉਹ ਸਥਾਨ ਹੈ ਜਿੱਥੇ ਸੰਤ ਅਤਰ ਸਿੰਘ ਜੀ ਮਸਤੂਆਣਾ ਆ ਕੇ ਭਜਨ ਬੰਦਗੀ ਕਰਿਆ ਕਰਦੇ ਸਨ। ਸੋ ਉਦੋਂ ਬਾਅਦ ਫਿਰ ਪ੍ਰਚਾਰ ਹਿੱਤ ਪੰਜਾਬ ਸੰਗਰੂਰ ਚਲੇ ਗਏ, ਜਿੱਥੇ ਜਾ ਕੇ ਸੰਗਤਾਂ ਨੂੰ ਗੁਰੂ ਦੇ ਲੜ ਲਾਇਆ। ਸੋ ਇਹ ਉਹ ਸਥਾਨ ਹੈ ਜੀ, ਬਹੁਤ ਵਧੀਆ ਰਮਣੀਕ ਸਥਾਨ ਹੈ।